ਮਨ ਮੋਹਣੇ, ਮਨ ਮੋਹਣੇ ਹੈ ਜੱਗ ਤੋਂ ਮਤਵਾਲੇ ਭੂਰੀ ਵਾਲਿਆਂ ਦੇ, ਵਾਲਿਆਂ ਦੇ। ਜੱਗ ਤੋਂ ਚੋਜ ਨਿਰਾਲੇ ਭੂਰੀ ਵਾਲਿਆਂ ਦੇ,
ਵਾਲਿਆਂ ਦੇ। ਜੱਗ ਤੋਂ ਚੋਜ ਨਿਰਾਲੇ ਭੂਰੀ ਵਾਲਿਆਂ ਦੇ, ਵਾਲਿਆਂ ਦੇ। ਜੱਗ ਤੋਂ ਚੋਜ ਨਿਰਾਲੇ ਭੂਰੀ ਵਾਲਿਆਂ ਦੇ।
ਸਾਮੀ ਜੋਤ ਮੁਰਾਰੀ ਦੀ।
ਓ ਸਾਮੀ ਜੋਤ ਮੁਰਾਰੀ ਦੀ।
ਸੋਭਾ ਪਰ ਉਪਕਾਰੀ ਦੀ।
ਸੋਭਾ ਪਰ ਉਪਕਾਰੀ ਦੀ।
ਮੌਜ ਦੇ ਮਾਲਕ ਨੇ ਸਾਰਾ ਜਗਤ ਹਵਾਲੇ ਭੂਰੀ ਵਾਲਿਆਂ ਦੇ,
ਵਾਲਿਆਂ ਦੇ। ਜੱਗ ਚੋਂ ਚੋਜ ਨਿਰਾਲੇ ਭੂਰੀ ਵਾਲਿਆਂ ਦੇ, ਵਾਲਿਆਂ ਦੇ। ਜੱਗ ਤੋਂ ਚੋਜ ਨਿਰਾਲੇ ਸਤਿਗੁਰ ਪਿਆਰੇ ਦੇ।
ਡੁੱਬਿਆਂ ਨੂੰ ਪਾਰ ਲੰਘਾਵਣ ਨੂੰ।
ਡੁੱਬਿਆਂ ਨੂੰ ਪਾਰ ਲੰਘਾਵਣ ਨੂੰ।
ਆ ਗਏ ਨੇ ਜੁਗ ਪਲਟਾਵਣ ਨੂੰ।
ਆ ਗਏ ਨੇ ਜੁਗ ਪਲਟਾਵਣ ਨੂੰ।
ਰੱਬ ਜੀ ਦੇ, ਰੱਬ ਜੀ ਦੇ ਸ਼ਾਮ ਚਿੰਨ੍ਹ ਦਿਖਾਲੇ ਭੂਰੀ ਵਾਲਿਆਂ ਦੇ,
ਵਾਲਿਆਂ ਦੇ। ਜੱਗ ਚੋਂ ਚੋਜ ਨਿਰਾਲੇ ਭੂਰੀ ਵਾਲਿਆਂ ਦੇ, ਵਾਲਿਆਂ ਦੇ। ਜੱਗ ਤੋਂ ਚੋਜ ਨਿਰਾਲੇ ਸਤਿਗੁਰ ਪਿਆਰੇ ਦੇ।
ਬਣ ਆਇਆ ਯਾਰ ਗਰੀਬਾਂ ਦਾ।
ਬਣ ਆਇਆ ਯਾਰ ਗਰੀਬਾਂ ਦਾ।
ਸੰਗ ਮਿਲਿਆ ਖੇਲ ਨਸੀਬਾਂ ਦਾ।
ਸੰਗ ਮਿਲਿਆ ਖੇਲ ਨਸੀਬਾਂ ਦਾ।
ਮਨ ਮੋਹਣੇ, ਮਨ ਮੋਹਣੇ ਹੈ ਜੱਗ ਤੋਂ ਮਤਵਾਲੇ ਭੂਰੀ ਵਾਲਿਆਂ ਦੇ,
ਵਾਲਿਆਂ ਦੇ। ਜੱਗ ਤੋਂ ਚੋਜ ਨਿਰਾਲੇ ਭੂਰੀ ਵਾਲਿਆਂ ਦੇ, ਵਾਲਿਆਂ ਦੇ। ਜੱਗ ਚੋਂ ਚੋਜ ਨਿਰਾਲੇ ਭੂਰੀ ਵਾਲਿਆਂ ਦੇ।
ਜਿੰਦ ਮੋਇਆਂ ਵਿੱਚ ਪਾਉਣ ਲਈ।
ਜਿੰਦ ਮੋਇਆਂ ਵਿੱਚ ਪਾਉਣ ਲਈ।
ਸਾਡੇ ਸੁੱਤੇ ਭਾਗ ਜਗਾਉਣ ਲਈ।
ਸਾਡੇ ਸੁੱਤੇ ਭਾਗ ਜਗਾਉਣ ਲਈ।
ਉਹ ਤਰ ਗਏ, ਉਹ ਤਰ ਗਏ ਜਿਨ੍ਹਾਂ ਬਚਨ ਕਮਾਲੇ ਭੂਰੀ ਵਾਲਿਆਂ ਦੇ,
ਵਾਲਿਆਂ ਦੇ।
ਜੱਗ ਤੋਂ ਚੋਜ ਨਿਰਾਲੇ ਭੂਰੀ ਵਾਲਿਆਂ ਦੇ, ਵਾਲਿਆਂ ਦੇ। ਜੱਗ ਚੋਂ ਚੋਜ ਨਿਰਾਲੇ ਭੂਰੀ ਵਾਲਿਆਂ ਦੇ।
ਜੱਗ ਪੂਜ ਰਿਹਾ ਤਸਵੀਰਾਂ ਨੂੰ।
ਜੱਗ ਪੂਜ ਰਿਹਾ ਤਸਵੀਰਾਂ ਨੂੰ।
ਜਿਉਂ ਸ਼ਾਮ ਮਿਲ ਗਏ ਮੀਰਾਂ ਨੂੰ।
ਜਿਉਂ ਸ਼ਾਮ ਮਿਲ ਗਏ ਮੀਰਾਂ ਨੂੰ।
ਸਤਿਗੁਰ ਦੇ, ਸਤਿਗੁਰ ਨੇ ਦਿੱਤੇ ਖੋਲ੍ਹ ਗਿਆਨ ਦੇ ਤਾਲੇ ਭੂਰੀ ਵਾਲਿਆਂ ਦੇ,
ਵਾਲਿਆਂ ਦੇ। ਜੱਗ ਤੋਂ ਚੋਜ ਨਿਰਾਲੇ ਭੂਰੀ ਵਾਲਿਆਂ ਦੇ, ਵਾਲਿਆਂ ਦੇ। ਜੱਗ ਚੋਂ ਚੋਜ ਨਿਰਾਲੇ ਭੂਰੀ ਵਾਲਿਆਂ ਦੇ।
ਜੋ ਤੁਰਦੇ ਸ਼ਰਨ ਤਕਾ ਕੇ ਜੀ।
ਜੋ ਤੁਰ ਪਏ ਸ਼ਰਨ ਤਕਾ ਕੇ ਜੀ।
ਉਹ ਮੁੜਦੇ ਮੰਜ਼ਲ ਪਾ ਕੇ ਜੀ।
ਉਹ ਮੁੜਦੇ ਮੰਜ਼ਲ ਪਾ ਕੇ ਜੀ।
ਸਰਬ ਜਗ੍ਹਾ, ਸਰਬ ਜਗ੍ਹਾ ਬਣਦੇ ਨੇ ਰਖਵਾਲੇ ਭੂਰੀ ਵਾਲਿਆਂ ਦੇ,
ਵਾਲਿਆਂ ਦੇ। ਜੱਗ ਤੋਂ ਚੋਜ ਨਿਰਾਲੇ ਭੂਰੀ ਵਾਲਿਆਂ ਦੇ, ਵਾਲਿਆਂ ਦੇ। ਜੱਗ ਤੋਂ ਚੋਜ ਨਿਰਾਲੇ ਭੂਰੀ ਵਾਲਿਆਂ ਦੇ।
ਲੱਖ ਵਾਰ ਕਰਾਂ ਸ਼ੁਕਰਾਨਾ ਜੀ।
ਲੱਖ ਵਾਰ ਕਰਾਂ ਸ਼ੁਕਰਾਨਾ ਜੀ।
ਚਰਨਾਂ ਵਿੱਚ ਝੁਕੇ ਜ਼ਮਾਨਾ ਜੀ।
ਚਰਨਾਂ ਵਿੱਚ ਝੁਕੇ ਜ਼ਮਾਨਾ ਜੀ।
ਸਾਡੀ ਜ਼ਿੰਦਗੀ ਦੇ, ਸਾਡੀ ਜ਼ਿੰਦਗੀ ਦੇ ਸਤਿਗੁਰ ਸਦਾ ਉਜਾਲੇ ਭੂਰੀ ਵਾਲਿਆਂ ਦੇ,
ਵਾਲਿਆਂ ਦੇ। ਜੱਗ ਤੋਂ ਚੋਜ ਨਿਰਾਲੇ ਭੂਰੀ ਵਾਲਿਆਂ ਦੇ, ਵਾਲਿਆਂ ਦੇ। ਜੱਗ ਤੋਂ ਚੋਜ ਨਿਰਾਲੇ ਭੂਰੀ ਵਾਲਿਆਂ ਦੇ।
ਓੰਕਾਰ ਤੇ ਮਿਹਰਾਂ ਕਰ ਦਾਤਾ।
ਓੰਕਾਰ ਤੇ ਮਿਹਰਾਂ ਕਰ ਦਾਤਾ।
ਛੱਡਣਾ ਨੀ ਤੇਰਾ ਦਰ ਦਾਤਾ।
ਛੱਡਣਾ ਨੀ ਤੇਰਾ ਦਰ ਦਾਤਾ।
ਸਤਪਾਲ ਗਿਰੀ, ਸਤਪਾਲ ਗਿਰੀ ਗਾਉਂਦੇ ਨੇ ਮਾਝੀ ਵਾਲੇ ਭੂਰੀ ਵਾਲਿਆਂ ਦੇ,
ਵਾਲਿਆਂ ਦੇ। ਜੱਗ ਤੋਂ ਚੋਜ ਨਿਰਾਲੇ ਭੂਰੀ ਵਾਲਿਆਂ ਦੇ,
ਵਾਲਿਆਂ ਦੇ। ਜੱਗ ਤੋਂ ਚੋਜ ਨਿਰਾਲੇ ਭੂਰੀ ਵਾਲਿਆਂ ਦੇ। ਸਾਰੀ ਗੁਰ ਸੰਗਤ ਆਖੋ, ਬੰਦੀ ਛੋੜ ਮਹਾਰਾਜ ਕੀ।